ਟਰੰਪ ਪ੍ਰਸ਼ਾਸਨ ਨੇ ਚੁੱਪ ਚਪੀਤੇ ਗ੍ਰੀਨ ਕਾਰਡ ਐਪਲੀਕੇਸ਼ਨਸ ਦੀ ਪ੍ਰੋਸੈਸਿੰਗ ਦੇ ਉੱਤੇ ਰੋਕ ਲਾ ਦਿੱਤੀ ਆ, ਪੌਜ਼ ਕਰ ਦਿੱਤਾ ਆ। ਕਹਿੰਦੇ ਵੀ ਜਿਹੜੇ ਰਿਫਿਊਜੀ ਜਾਂ ਜਿਨ੍ਹਾਂ ਨੂੰ ਅਸਾਈਲਮ ਗ੍ਰਾਂਟ ਹੋਇਆ ਆ, ਅਪਰੂਵ ਹੋਏ ਆ, ਉਹਨਾਂ ਨੇ ਜਿਹੜੀ ਐਪਲੀਕੇਸ਼ਨ ਜਿਹੜੀ 485 ਪਾਉਂਦੇ ਆ ਚੇਂਜ ਆਫ ਸਟੇਟਸ ਵਾਲੀ, ਉਹਦੇ ਜ਼ਰੀਏ ਜਦੋਂ ਗ੍ਰੀਨ ਕਾਰਡ ਅਪਲਾਈ ਕਰਦੇ ਆ, ਉਹਨਾਂ ਐਪਲੀਕੇਸ਼ਨਸ ਦੇ ਉੱਤੇ ਹਾਲ ਦੀ ਘੜੀ ਰੋਕ ਲਾ ਦਿੱਤਾ ਆ। ਕਾਰਨ ਇਸ ਦੇ ਪਿੱਛੇ ਉਹਨਾਂ ਨੇ ਇਹ ਦਿੱਤਾ ਆ ਵੀ ਅਸੀਂ ਇਹਨਾਂ ਦੀ ਹੋਰ ਘੋਖ ਪੜਤਾਲ ਕਰਨੀ ਆ, ਕਿਉਂਕਿ ਕਹਿੰਦੇ ਵੀ ਇਹਨਾਂ ਮਾਮਲਿਆਂ ਵਿੱਚ ਕਈ ਫਰਾਡ ਸਾਡੇ ਸਾਹਮਣੇ ਆਏ ਆ। ਕਈ ਜਿਹੜੇ ਸੋਰਸਸ ਨੇ CBS news ਨੂੰ ਸਭ ਤੋਂ ਪਹਿਲਾਂ ਇਹ ਦੱਸਿਆ। USCIS ਦੇ ਜਿਹੜੇ ਅਧਿਕਾਰੀਆਂ ਨੂੰ ਨਿਰਦੇਸ਼ ਦੇ ਦਿੱਤੇ ਗਏ ਆ ਵੀ ਕਹਿੰਦੇ ਵੀ request for legal permanent residency submitted by immigrants granted refugee or asylum status, ਉਹਨਾਂ ਦੀ ਪ੍ਰੋਸੈਸਿੰਗ ਨੂੰ ਸਸਪੈਂਡ ਕਰ ਦਿੱਤਾ ਜਾਵੇ। ਯਾਨੀ ਕਿ ਜਿਨ੍ਹਾਂ ਦਾ ਅਸਾਈਲਮ ਅਪਰੂਵ ਹੋਇਆ ਆ, ਉਹਨਾਂ ਨੇ ਰਿਕੁਐਸਟ ਪਾਈ ਆ ਗ੍ਰੀਨ ਕਾਰਡ ਦੇ ਲਈ, ਜਾਂ ਜਿਨ੍ਹਾਂ ਨੂੰ ਰਿਫਿਊਜੀ ਗ੍ਰਾਂਟ ਹੋਇਆ ਆ, ਉਹਨਾਂ ਨੇ ਰਿਕੁਐਸਟ ਪਾਈ ਆ ਗ੍ਰੀਨ ਕਾਰਡ ਦੇ ਲਈ, ਉਹਨਾਂ ਦੀ ਪ੍ਰੋਸੈਸਿੰਗ ਨੂੰ ਰੋਕ ਲਾ ਦਿੱਤਾ ਆ। ਇਹ ਕਹਿੰਦੇ ਵੀ ਕੁਝ ਅਧਿਕਾਰੀਆਂ ਨੇ ਗੁਪਤ ਰਹਿਣ ਦੀ ਸ਼ਰਤ ਦੇ ਉੱਤੇ CBS ਨੂੰ ਇਹ ਚੀਜ਼ ਦੱਸੀ ਆ। CBS news ਨੇ ਇਹ ਸਭ ਤੋਂ ਪਹਿਲਾਂ ਰਿਪੋਰਟ ਕੀਤਾ ਸੀ। ਕਹਿੰਦੇ ਵੀ ਇਸ ਮੂਵ ਦੇ ਨਾਲ ਉਹਨਾਂ ਸਾਰੇ ਲੋਕਾਂ ਦਾ ਪਤਾ ਨਹੀਂ ਕੀ ਹੋਊਗਾ ਜਿਨ੍ਹਾਂ ਨੂੰ ਆਲਰੇਡੀ ਰਿਫਿਊਜੀ ਗ੍ਰਾਂਟ ਹੋਇਆ ਆ ਜਾਂ ਜਿਨ੍ਹਾਂ ਨੂੰ ਅਸਾਈਲਮ ਅਪਲਾਈ ਜਿਹੜਾ ਕੀਤਾ ਸੀ ਉਹ ਅਪਰੂਵ ਹੋਇਆ ਆ, ਜਿਨ੍ਹਾਂ ਨੇ ਇਹ ਦਿਖਾਇਆ ਸੀਗਾ ਵੀ ਜੇ ਉਹ ਆਪਣੇ ਮੁਲਕ ਦੇ ਵਿੱਚ ਵਾਪਸ ਜਾਂਦੇ ਆ ਤਾਂ ਉਹਨਾਂ ਦੀ ਜਾਨ ਨੂੰ ਖਤਰਾ ਆ, ਉਹਨਾਂ ਨੂੰ ਪਰਸੀਕਿਊਟ ਕੀਤਾ ਜਾ ਸਕਦਾ ਆ। ਉਸੇ ਆਧਾਰ ਦੇ ਉੱਤੇ ਇੱਥੇ ਅਮਰੀਕਾ 'ਚ ਉਹਨਾਂ ਨੇ ਸ਼ਰਨ ਲਈ ਸੀ, ਪਰ ਉਹਨਾਂ ਜਿਨ੍ਹਾਂ ਨੂੰ ਅਪਰੂਵ ਕੀਤਾ ਗਿਆ ਆ, ਉਹਨਾਂ ਸਾਰਿਆਂ ਦੀ ਐਪਲੀਕੇਸ਼ਨਸ ਜਿਹੜੀਆਂ ਗ੍ਰੀਨ ਕਾਰਡ ਲਈ ਲਾਈਆਂ ਸੀ, ਉਹਨਾਂ ਨੂੰ ਹਾਲ ਦੀ ਘੜੀ ਇਹਨਾਂ ਨੇ ਰੋਕ ਦਿੱਤਾ ਆ। ਕਹਿੰਦੇ ਵੀ ਰਿਫਿਊਜੀ ਤਾਂ ਪਹਿਲਾਂ ਹੀ ਅਮਰੀਕਾ ਦੇ ਵਿੱਚ ਬਹੁਤ ਜ਼ਿਆਦਾ ਜਿਹੜੀ ਵੈਟਿੰਗ ਤੋਂ ਬਾਅਦ ਚ, ਬਹੁਤ ਜ਼ਿਆਦਾ ਸਿਕਿਉਰਿਟੀ ਚੈੱਕਸ ਤੋਂ ਬਾਅਦ, ਮੈਡੀਕਲ ਸਕਰੀਨਿੰਗ ਤੋਂ ਬਾਅਦ, ਇੰਟਰਵਿਊਜ਼ ਤੋਂ ਬਾਅਦ ਉਹਨਾਂ ਨੂੰ ਅਮਰੀਕਾ 'ਚ ਦਾਖਲ ਹੋਣ ਦਿੱਤਾ ਜਾਂਦਾ ਹੈ, ਜਿਸ ਨੂੰ ਕਈ ਸਾਲ ਲੱਗਦੇ ਆ। ਪਰ ਉਸ ਦੇ ਬਾਵਜੂਦ ਹੁਣ ਰਾਸ਼ਟਰਪਤੀ ਟਰੰਪ, Trump Administration ਨੇ ਇੱਕ ਹੋਰ ਕੰਧ ਜਿਹੜੀ ਇਹਨਾਂ ਲੋਕਾਂ ਦੇ ਲਈ ਖੜੀ ਜਿਹੜੀ ਉਹ ਕਰ ਦਿੱਤੀ ਆ। ਅਸਾਈਲੀ ਜਿਹੜੇ ਫੋਰਨਰਸ ਅਮਰੀਕਾ 'ਚ ਆਏ ਆ, ਉਹ ਪ੍ਰੋਟੈਕਸ਼ਨ ਮੰਗਦੇ ਆ, ਰਾਜਸੀ ਸ਼ਰਨ, ਰਿਲੀਜੀਅਸ ਸ਼ਰਨ, ਇਸ ਤਰੀਕੇ ਦੀ ਚੀਜ਼ ਜਿਹੜੀ ਉਹ ਮੰਗਦੇ ਆ। ਇਮੀਗ੍ਰੇਸ਼ਨ ਜੱਜਾਂ ਦੇ ਮੋਹਰੇ ਜਾ ਕੇ, ਅਸਾਈਲਮ ਆਫਿਸ 'ਚ ਜਾ ਕੇ, BIA 'ਚ ਜਾ ਕੇ, ਨਾਈਨਥ ਸਰਕਟ 'ਚ ਜਾ ਕੇ ਇਵੈਂਚੁਅਲੀ ਜਿਹੜੇ ਕੇਸ ਜਿੱਤਦੇ ਆ, ਜਿਨ੍ਹਾਂ ਨੂੰ ਕਈ ਕਈ ਸਾਲ ਲੱਗ ਜਾਂਦੇ ਆ, ਇਹ ਚੀਜ਼ ਦੱਸਣ ਦੇ ਲਈ ਵੀ ਸਾਨੂੰ ਦੁਬਾਰਾ ਵਾਪਸ ਆਪਣੇ ਮੁਲਕ 'ਚ ਜਾਣ ਤੇ ਬਹੁਤ ਵੱਡਾ ਖਤਰਾ ਆ, ਪਰਸੀਕਿਊਟ ਕੀਤਾ ਜਾ ਸਕਦਾ ਆ।
ਫਿਰ ਉਹ ਜਿਹੜੇ ਅਪਲਾਈ ਕਰਦੇ ਆ, ਜਿਹੜੇ ਉਹਨਾਂ ਨੂੰ ਫਿਰ ਅਪਰੂਵ ਕੀਤਾ ਜਾਂਦਾ ਆ, ਉਹ ਤੋਂ ਬਾਅਦ ਦੇ ਵਿੱਚ ਜਦੋਂ GREEN CARD ਦੇ ਲਈ ਰਾਹ ਬਣਦਾ ਆ, ਉਹ ਅਪਲਾਈ ਕਰਦੇ ਆ, ਉਹ ਸਾਰੀਆਂ ਪ੍ਰੋਸੈਸਿੰਗ ਦੇ ਉੱਤੇ ਰੋਕ ਲਾ ਦਿੱਤੀ ਗਈ ਆ। ਜਿਹੜੀ ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਨੇ ਇਸ ਨਿਊਜ਼ ਨੂੰ ਕਨਫਰਮ ਕਰ ਦਿੱਤਾ ਆ, ਇਸ ਰਿਪੋਰਟਿੰਗ ਨੂੰ ਕਨਫਰਮ ਕਰ ਦਿੱਤਾ ਆ, ਕਹਿੰਦੇ ਵੀ GREEN CARD ਦੇ ਉੱਤੇ ਅਸੀਂ ਪ੍ਰੋਸੈਸਿੰਗ ਦੇ ਉੱਤੇ ਪੌਜ਼ ਲਾਉਣ ਜਾ ਰਹੇ ਹਾਂ, ਕਿਉਂਕਿ ਜਿਹੜੇ ਦੋ ਐਗਜ਼ੈਕਟਿਵ ਆਰਡਰ ਰਾਸ਼ਟਰਪਤੀ ਟਰੰਪ ਨੇ ਸਾਈਨ ਕੀਤੇ ਸੀਗੇ ਇਮੀਗ੍ਰੇਸ਼ਨ ਵੈਟਿੰਗ ਪ੍ਰੋਸੀਜਰਸ ਨੂੰ ਜਿਹੜਾ ਉਹ ਲੈ ਕੇ, ਜਿਹੜੇ ਬਾਈਡਨ ਐਡਮਿਨਿਸਟ੍ਰੇਸ਼ਨ ਦੇ ਅੰਡਰ ਚੱਲ ਰਹੇ ਸੀ, ਉਹਨਾਂ ਨੂੰ ਉਹਨਾਂ ਨੇ ਚੇਂਜ ਕੀਤਾ ਸੀਗਾ। ਸੋ USCIS is placing a temporary pause on finalizing certain adjustment of status application pending the completion of additional screening and vetting to identify potential fraud, public safety, or national security concerns in alignment with Mr. Trump's executive actions. DHS the statement ਆ, ਜੋ ਕਿ ਤੁਹਾਨੂੰ ਜੇ ਸ਼ੁੱਧ ਭਾਸ਼ਾ Punjabi ਚ ਦਸੀਏ ਤਾਂ ਕਹਿੰਦੇ ਵੀ USCIS ਹਾਲ ਦੀ ਘੜੀ ਐਡਜਸਟਮੈਂਟ ਆਫ ਸਟੇਟਸ ਜਿਹੜਾ 485 ਹੁੰਦਾ ਆ, ਜਾਂ ਜਿਹਨੂੰ ਕਹਿ ਲਓ ਵੀ ਆਪਾਂ GREEN CARD ਜਿਹਦੇ ਜਰੀਏ ਅਪਲਾਈ ਕਰਦੇ ਆ, ਉਹਨਾਂ ਐਪਲੀਕੇਸ਼ਨਸ ਸਾਰੀਆਂ ਨਹੀਂ, ਕੁਝ ਉਹਨਾਂ ਲੋਕਾਂ ਦੇ ਲਈ ਜਿਨ੍ਹਾਂ ਨੇ ਖਾਸ ਕਰਕੇ ਜਿਹੜੇ ਰਫਿਊਜੀ ਵਾਲੇ ਆ ਜਾਂ ਅਸਾਈਲਮ ਗ੍ਰਾਂਟਡ ਵਾਲੇ ਆ, ਰਫਿਊਜੀ ਗ੍ਰਾਂਟਡ ਵਾਲੇ, ਅਸਾਈਲਮ ਗ੍ਰਾਂਟਡ ਵਾਲੇ ਆ, ਉਹਨਾਂ ਦੀ ਐਪਲੀਕੇਸ਼ਨਸ ਦੇ ਉੱਤੇ ਹੋਲਡ ਲਾ ਦਿੱਤਾ, ਰੋਕ ਲਾ ਦਿੱਤੀ ਆ, ਇਹ ਕਹਿ ਕੇ ਵੀ ਅਸੀਂ ਇਸ ਦੇ ਵਿੱਚ ਫਰਾਡ ਨੂੰ ਆਇਡੈਂਟੀਫਾਈ ਕਰਨਾ ਆ, ਲੋਕਾਂ ਨੂੰ ਹੋਰ ਜ਼ਿਆਦਾ ਵੈਟਿੰਗ ਕਰਨੀ ਆ, ਸਕਰੀਨਿੰਗ ਜਿਹੜੀ ਆ ਇਹ ਵਧਾਉਣੀ ਆ, ਕਿਉਂਕਿ ਸਾਨੂੰ ਡਰ ਆ ਵੀ ਇਸ ਦੇ ਵਿੱਚ ਕਿਤੇ ਫਰਾਡ ਨਾ ਹੋਵੇ, ਪਬਲਿਕ ਸੇਫਟੀ ਨੂੰ ਖਤਰਾ ਨਾ ਹੋਵੇ, ਨੈਸ਼ਨਲ ਸਿਕਿਉਰਿਟੀ ਨੂੰ ਕੋਈ ਖਤਰਾ ਜਿਹੜਾ ਉਹ ਨਾ ਹੋਵੇ। GREEN CARD process ਨੂੰ ਅਧਿਕਾਰਤ ਤੌਰ ਦੇ ਉੱਤੇ ਐਡਜਸਟਮੈਂਟ ਆਫ ਸਟੇਟਸ ਵੀ ਆਖ ਦਿੱਤਾ ਜਾਂਦਾ ਆ। ਸੋ ਇਹ ਇੱਕ ਬਹੁਤ ਵੱਡੀ ਜਿਹੜੀ ਇੱਕ ਨਿਊਜ਼ ਆ ਰਹੀ ਆ, ਜਿੱਥੇ ਰਫਿਊਜੀਆਂ ਦੇ ਲਈ, ਅਸਾਈਲਮ ਗ੍ਰਾਂਟਡ ਦੇ ਲਈ, ਉਹਨਾਂ ਨੇ ਜਿਨ੍ਹਾਂ ਨੇ GREEN CARD ਦੇ ਲਈ ਅਪਲਾਈ ਕੀਤਾ ਸੀ, ਐਡਜਸਟਮੈਂਟ ਆਫ ਸਟੇਟਸ ਦੇ ਲਈ ਅਪਲਾਈ ਕੀਤਾ ਸੀਗਾ, ਉਹਨਾਂ ਦੀਆਂ ਐਪਲੀਕੇਸ਼ਨ ਨੂੰ ਹਾਲ ਦੀ ਘੜੀ ਰੋਕਿਆ ਗਿਆ ਆ। ਜੇ ਤੁਸੀਂ ਵੀ ਇਸ ਤਰੀਕੇ ਦੇ ਨਾਲ ਅਪਲਾਈ ਕੀਤਾ ਸੀ, ਤੁਹਾਡੇ ਕੇਸ ਦੇ ਵਿੱਚ ਹੁਣ ਹੋਰ ਵੀ ਜ਼ਿਆਦਾ ਡਿਲੇ ਹੋ ਸਕਦਾ ਆ, ਤੁਹਾਨੂੰ GREEN CARD ਮਿਲਣ ਦੇ ਵਿੱਚ ਦੇਰੀ ਜਿਹੜੀ ਉਹ ਹੋ ਸਕਦੀ ਆ। ਅਸੀਂ ਉਮੀਦ ਕਰਦੇ ਹਾਂ ਵੀ ਜਿਨ੍ਹਾਂ ਲੋਕਾਂ ਨੇ, ਮਿਹਨਤਕਸ਼ ਲੋਕ ਇੱਥੇ ਆ ਕੇ ਜਿਹੜੀ ਮਿਹਨਤ ਕਰਦੇ ਆ, ਉਹ GREEN CARD ਦਾ ਇੱਕ ਜਿਹੜਾ ਰਾਹ ਬਣਦਾ ਹੈ, ਪਾਥਵੇ ਹੁੰਦਾ ਹੈ ਜਿਹੜਾ ਸਿਟੀਜ਼ਨਸ਼ਿਪ ਦਾ, ਜੇ ਇਸ ਦੇ ਵਿੱਚ ਵੀ ਰੋਕਾਂ ਲੱਗ ਗਈਆਂ ਤਾਂ ਬਹੁਤ ਔਖਾ ਹੈ। ਉਮੀਦ ਕਰਦੇ ਹਾਂ ਵੀ ਇਹਨਾਂ ਮਿਹਨਤਕਸ਼ ਲੋਕਾਂ ਨੂੰ ਸਗੋਂ ਨਾ ਜਿਹੜਾ ਉਹ ਡੱਕਿਆ ਜਾਵੇ, ਉਹਨਾਂ ਨੂੰ ਅੱਗੇ ਜਿਹੜਾ ਵਧਾਇਆ ਜਾਵੇ, ਜੋ ਕਿ ਅਮਰੀਕਾ ਦੀ ਤਰੱਕੀ ਵਿੱਚ ਵੀ ਭਾਈਵਾਲ ਬਣਦੇ ਆ। ਹਾਂ, ਉਹ ਲੋਕ ਜਿਹੜੇ ਇਸ ਦਾ ਗਲਤ ਫਾਇਦਾ ਉਠਾਉਂਦੇ ਆ, ਨਕਲੀ ਡਾਕੂਮੈਂਟ ਜਾਂ ਫਰਾਡ ਕਰਦੇ ਆ, ਉਹਨਾਂ ਦੇ ਦੁਆਲੇ ਤਾਂ ਜਿਹੜਾ ਟਰੰਪ ਪ੍ਰਸ਼ਾਸਨ ਇਸ ਟਾਈਮ ਬਹੁਤ ਸ਼ਿੱਦਤ ਦੇ ਨਾਲ ਹੱਥ ਧੋ ਕੇ ਜਿਹਨੂੰ ਕਹਿੰਦੇ ਆ ਵੀ ਪਿੱਛੇ ਪਿਆ ਆ। ਸੋ ਇਹ ਬਹੁਤ ਵੱਡੀ ਜਿਹੜੀ ਨਿਊਜ਼ ਆ ਰਹੀ ਆ, ਖਾਸ ਕਰਕੇ ਉਹਨਾਂ ਅਸਾਈਲਮ ਵਾਲਿਆਂ ਦੇ ਲਈ ਜਿਨ੍ਹਾਂ ਦੇ ਅਸਾਈਲਮ ਗ੍ਰਾਂਟ ਹੋ ਗਏ ਆ, ਜਿਨ੍ਹਾਂ ਨੇ ਗ੍ਰੀਨ ਕਾਰਡ ਦੇ ਲਈ ਅਪਲਾਈ ਕੀਤਾ ਹੋਇਆ ਆ, ਐਡਜਸਟਮੈਂਟ ਆਫ ਸਟੇਟਸ ਦੇ ਲਈ ਅਪਲਾਈ ਕੀਤਾ ਆ। ਹਾਲ ਦੀ ਘੜੀ Trump administration green card ਦੀ ਉਹਨਾਂ ਪ੍ਰੋਸੈਸਿੰਗ ਨੂੰ ਰੋਕ ਰਿਹਾ ਆ, ਹੋਰ ਜ਼ਿਆਦਾ ਸਕਰੀਨਿੰਗ ਅਤੇ ਵੈਟਿੰਗ ਕਰਨ ਦੇ।